ਜਲੰਧਰ ਦੇ ਵਿੱਚ ਇੱਕ ਐਨ ਆਰ I ਦਾ ਕਤਲ ਹੋ ਜਾਂਦਾ। ਉਸ ਕਤਲ ਦੇ ਪਿੱਛੇ ਉਹਦਾ ਰਿਸ਼ਤੇਦਾਰ ਨਿਕਲਦਾ। ਵਜ੍ਹਾ ਕੀ? ਦੋ ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ। ਜਦੋਂ ਆਵਾਜ਼ ਪਛਾਣ ਲੈਂਦਾ ਐਨ ਆਰ I ਤੇ ਫਿਰ ਉਹਦੇ ਰਿਸ਼ਤੇਦਾਰ ਹੀ ਕਾਤਲ ਨਿਕਲ ਜਾਂਦੇ ਨੇ। ਪੁਲਿਸ ਨੇ ਕੇਸ ਰਜਿਸਟਰਡ ਕਰ ਲਿਆ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਪੂਰਾ ਮਸਲਾ ਕੀ ਆ ਕਿ ਜਲੰਧਰ ਨੇੜਲੇ ਪਿੰਡ ਕੰਗ ਸਾਬੂ ਤੋਂ ਇੱਕ ਬਜ਼ੁਰਗ ਐਨ ਆਰ I ਨੂੰ ਅਗਵਾ ਕੀਤਾ ਗਿਆ ਸੀ। ਆਵਾਜ਼ ਪਛਾਣੇ ਜਾਣ ਤੇ ਫਿਰ ਉਸ ਐਨ ਆਰ I ਬਜ਼ੁਰਗ ਦਾ ਕਤਲ ਕੀਤਾ ਜਾਂਦਾ, ਲਾਸ਼ ਨੂੰ ਮੋਗੇ ਨਹਿਰ ਦੇ ਵਿੱਚ ਜਾ ਕੇ ਸੁੱਟਿਆ ਜਾਂਦਾ ਤੇ ਰਿਸ਼ਤੇਦਾਰ ਹੀ ਨਿਕਲਿਆ ਕਾਤਲ। ਸ਼ਨੀਵਾਰ ਨੂੰ ਅਗਵਾਕਾਰਾਂ ਨੇ ਪਿੰਡ ਕੰਗ ਸਾਬੂ ਤੋਂ ਅਗਵਾ ਕੀਤੇ ਗਏ N R I Mahinder Singh ਤੋਂ ਦੋ ਕਰੋੜ ਰੁਪਏ ਦੀ ਫਿਰੌਤੀ ਮੰਗੀ। ਅਗਵਾਕਾਰ ਮਹਿੰਦਰ ਸਿੰਘ ਦਾ ਰਿਸ਼ਤੇਦਾਰ ਸੀ, ਜਿਸ ਨੇ ਆਪਣੇ ਸਾਥੀ ਨਾਲ ਮਿਲ ਕੇ ਪੈਸਿਆਂ ਲਈ ਅਗਵਾ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਜਦੋਂ ਮਹਿੰਦਰ ਸਿੰਘ ਨੇ ਕਿਹਾ ਕਿ ਉਸ ਕੋਲ ਪੈਸੇ ਨਹੀਂ ਹਨ ਤਾਂ ਅਗਵਾਕਾਰਾਂ ਨੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ N R I Mahinder Singh ਨੇ ਅਗਵਾਕਾਰ ਦੀ ਆਵਾਜ਼ ਪਛਾਣ ਲਈ ਤੇ ਉਸ ਦਾ ਨਾਂ ਲੈ ਕੇ ਬੁਲਾਇਆ ਤਾਂ ਮੁਲਜ਼ਮਾਂ ਨੇ ਆਪਣੇ ਦੋਸਤ ਨਾਲ ਮਿਲ ਕੇ ਉਸ ਦੇ ਸਿਰ ਤੇ ਦਾਤ ਮਾਰ ਕੇ ਕਤਲ ਕਰ ਦਿੱਤਾ ਅਤੇ ਲਾਸ਼ ਨੂੰ ਫਿਰ ਮੋਗਾ ਦੀ ਨਹਿਰ 'ਚ ਸੁੱਟ ਦਿੱਤਾ ਜਾਂਦਾ ਹੈ। ਮੁਲਜ਼ਮਾਂ ਦੀ ਪਛਾਣ ਕੰਗ ਸਾਬੂ ਹੀ ਪਿੰਡ ਦੇ ਵਾਸੀ ਮਨਜੋਤ ਸਿੰਘ ਉਰਫ ਜੋਤਾ ਅਤੇ ਉਸ ਦੇ ਸਾਥੀ ਹਰਜਿੰਦਰ ਸਿੰਘ ਉਰਫ ਲਾਲੀ ਵਜੋਂ ਹੋਈ ਆ। ਪੁਲਿਸ ਨੇ ਜੋਤਾ ਨੂੰ ਨਕੋਦਰ ਅਤੇ ਦੂਜੇ ਨੂੰ ਅੰਮ੍ਰਿਤਸਰ ਤੋਂ ਕਾਬੂ ਕੀਤਾ। ਪੁਲਿਸ ਨੇ ਅਗਵਾ ਵਾਲੀ ਥਾਂ ਤੋਂ ਸੀਸੀਟੀਵੀ ਫੁਟੇਜ ਇਕੱਠੀ ਕਰਕੇ ਜਦੋਂ ਜਾਂਚ ਸ਼ੁਰੂ ਕੀਤੀ ਤਾਂ ਮੁਲਜ਼ਮਾਂ ਨੂੰ ਮੋਗਾ ਵੱਲ ਜਾਂਦੇ ਦੇਖਿਆ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਤਲ ਤੋਂ ਬਾਅਦ ਮਹਿੰਦਰ ਸਿੰਘ ਦੀ ਲਾਸ਼ ਨੂੰ ਮੁਲਜ਼ਮਾਂ ਨੇ ਮੋਗਾ ਦੀ ਨਹਿਰ 'ਚ ਸੁੱਟ ਦਿੱਤਾ, ਜਿਸ ਨੂੰ ਪੁਲਿਸ ਨੇ ਬਰਾਮਦ ਕਰ ਲਿਆ। ਪੰਦਰਾਂ ਸਤੰਬਰ ਨੂੰ ਮਾਮਲਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਮੁਲਜ਼ਮ ਮਨਜੋਤ ਨੂੰ ਚੌਵੀ ਘੰਟੇ ਬਾਅਦ ਭਾਵ ਸੋਮਵਾਰ ਨੂੰ ਹੀ ਗ੍ਰਿਫਤਾਰ ਕਰ ਲਿਆ ਸੀ, ਜਦਕਿ ਦੂਜੇ ਮੁਲਜ਼ਮ ਹਰਜਿੰਦਰ ਸਿੰਘ ਪੁਲਿਸ ਨੇ ਅਠਤਾਲੀ ਘੰਟੇ ਬਾਅਦ ਹੀ ਮੰਗਲਵਾਰ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮ ਦੀ ਕਾਰ ਅਤੇ ਕਤਲ ਵਿੱਚ ਵਰਤਿਆ ਦਾਤਰ ਵੀ ਪੁਲਿਸ ਨੇ ਬਰਾਮਦ ਕਰ ਲਿਆ। ਮੰਗਲਵਾਰ ਨੂੰ ਪੁਲਿਸ ਨੇ ਐਨ ਆਰ I Mahinder ਦੀ ਲਾਸ਼ ਵੀ ਬਰਾਮਦ ਕਰ ਲਈ ਹੈ। ਪੁਲਿਸ ਨੇ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੰਜ ਦਿਨ ਤੇ ਰਿਮਾਂਡ ਵੀ ਲੈ ਲਿਆ। ਪੁਲਿਸ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕੀ ਦੋਵਾਂ ਨੇ ਕਤਲ ਵਿੱਚ ਕਿਸੇ ਹੋਰ ਨੇ ਵੀ ਮਦਦ ਪੁਲਿਸ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕੀ ਦੋਵਾਂ ਨੇ ਕਤਲ ਵਿੱਚ ਕਿਸੇ ਹੋਰ ਦੀ ਵੀ ਮਦਦ ਲਈ ਹੈ ਜਾਂ ਫਿਰ ਨਹੀਂ। ਉਧਰ ਜਲੰਧਰ ਦਿਹਾਤੀ ਪੁਲਿਸ ਦੇ ਐਸਐਸਪੀ harkamalpreet singh khakh ਨੇ ਦੱਸਿਆ ਕਿ ਮਹਿੰਦਰ ਸਿੰਘ ਦਾ ਪੂਰਾ ਪਰਿਵਾਰ ਇੰਗਲੈਂਡ ਵਿੱਚ ਰਹਿੰਦਾ। ਉਹ ਕਰੀਬ ਬਾਰਾਂ ਸਾਲ ਕੰਗ ਸਾਬੂ ਵਿਖੇ ਰਹਿ ਰਹੇ ਨੇ। ਉਹ ਕਦੇ-ਕਦਾਈ ਆਪਣੇ ਪਰਿਵਾਰ ਕੋਲ ਜਾਂਦਾ ਸੀ, ਪਰ ਜ਼ਿਆਦਾਤਰ ਸਮਾਂ ਇੱਥੇ ਹੀ ਰਹਿੰਦਾ ਸੀ। ਐਤਵਾਰ ਚੌਦਾਂ ਸਤੰਬਰ ਨੂੰ ਮਹਿੰਦਰ ਸਿੰਘ ਸਵੇਰੇ ਕਰੀਬ ਸਵਾ ਛੇ ਵਜੇ ਆਪਣੇ ਘਰੋਂ ਧਾਰਮਿਕ ਸਥਾਨ ਤੇ ਗਿਆ ਸੀ। ਉੱਥੇ ਕੰਗ ਸਾਬੂ ਅੱਡੇ ਤੇ ਉਸ ਦੀ ਕਾਰ ਨੂੰ ਇੱਕ ਹੋਰ ਕਾਰ ਨੇ ਟੱਕਰ ਮਾਰ ਦਿੱਤੀ। ਜਦੋਂ ਉਸਨੇ ਕਾਰ ਰੋਕੀ ਤਾਂ ਕਾਰ ਵਿੱਚੋਂ ਦੋ ਵਿਅਕਤੀ ਆਏ, ਜਿਨ੍ਹਾਂ ਨੇ ਉਸ ਨੂੰ ਅਗਵਾ ਕਰ ਲਿਆ ਸੀ। ਉੱਥੇ ਲੰਘ ਰਹੇ ਮਹਿੰਦਰ ਸਿੰਘ ਦੇ ਜਾਣਕਾਰ ਨੇ ਉਸ ਨੂੰ ਦੇਖ ਲਿਆ ਤੇ ਪੁਲਿਸ ਨੂੰ ਸੂਚਨਾ ਦਿੱਤੀ। ਪੰਦਰਾਂ ਸਤੰਬਰ ਨੂੰ ਥਾਣਾ ਨਕੋਦਰ ਵਿੱਚ ਕੇਸ ਦਰਜ ਕੀਤਾ ਗਿਆ। ਐਸਐਸਪੀ harkamalpreet singh khakh ਨੇ ਦੱਸਿਆ ਕਿ ਐਸਆਈਟੀ ਦਾ ਗਠਨ ਵੀ ਕਰ ਦਿੱਤਾ ਗਿਆ। ਐਸਆਈਟੀ ਟੀਮ ਦੇ ਵਿੱਚ ਐਸਪੀ ਰੈਂਕ ਦੇ ਅਧਿਕਾਰੀ Manpreet Singh Dhillon, D S P Nakodar Kulwinder Singh Virk, C I A incharge inspector Pushp Bali ਅਤੇ ਐਸਐਚਓ ਨਕੋਦਰ ਐਸਆਈ ਬਲਜਿੰਦਰ ਸਿੰਘ ਸ਼ਾਮਲ ਹਨ। ਪੁਲਿਸ ਨੇ ਸੀਸੀਟੀਵੀ ਫੁਟੇਜ ਇਕੱਠੀ ਕਰਕੇ ਗੱਡੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਹੈ। ਗਵਾਹਾਂ ਦੇ ਬਿਆਨ ਲਏ ਗਏ ਨੇ ਤੇ ਮੁਲਜ਼ਮਾਂ ਦੀ ਪਛਾਣ ਕਰ ਲਈ ਗਈ ਹੈ। ਹਰਜਿੰਦਰ ਸਿੰਘ ਉਰਫ ਲਾਲੀ ਨੂੰ ਸੋਲਾਂ ਸਤੰਬਰ ਨੂੰ ਨਕੋਦਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਮਹਿੰਦਰ ਸਿੰਘ ਕੰਗ ਸਾਬੂ ਵਿੱਚ ਪ੍ਰਾਪਰਟੀ ਦਾ ਵੀ ਕੰਮ ਕਾਰੋਬਾਰ ਕਰਦਾ ਸੀ। ਉਸ ਨੇ ਜ਼ਮੀਨ ਦੇ ਕਈ ਵੱਡੇ ਟੁਕੜੇ ਖਰੀਦੇ ਸਨ ਤੇ ਵੇਚ ਦਿੱਤੇ ਸਨ। ਦੱਸਿਆ ਜਾ ਰਿਹਾ ਹੈ ਕਿ ਉਸ ਨੇ ਕੁਝ ਦਿਨ ਪਹਿਲਾਂ ਹੀ ਜ਼ਮੀਨ ਦਾ ਸੌਦਾ ਕੀਤਾ ਸੀ। ਜੋਤਾ ਸਿੰਘ ਉਸ ਦਾ ਰਿਸ਼ਤੇਦਾਰ ਸੀ, ਜੋ ਉਸ ਦੇ ਘਰ ਆ ਕੇ ਉਸ ਨੂੰ ਚਾਚਾ ਕਹਿ ਕੇ ਬੁਲਾਇਆ ਬੁਲਾਉਂਦਾ ਸੀ। ਜੋਤਾ ਸਿੰਘ ਨੂੰ ਲੱਗਾ ਕਿ ਜੇ ਚਾਚਾ ਜਾਇਦਾਦ ਵੇਚ ਜਾਵੇ ਤਾਂ ਬਹੁਤ ਵੱਡੀ ਰਕਮ ਹੋਵੇਗੀ। ਇਸੇ ਲਾਲਚ ਕਾਰਨ ਉਹ ਹਰਜਿੰਦਰ ਸਿੰਘ ਨੂੰ ਆਪਣੇ ਨਾਲ ਲੈ ਗਿਆ ਅਤੇ ਉਸ ਨੂੰ ਅਗਵਾ ਕਰਕੇ ਪੈਸੇ ਮੰਗਣ ਦੀ ਯੋਜਨਾ ਬਣਾਈ। ਜੋਤਾ ਸਿੰਘ ਨੂੰ ਪਤਾ ਸੀ ਕਿ ਮਹਿੰਦਰ ਸਿੰਘ ਰੋਜ਼ ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਸੀ। ਦੋਵਾਂ ਨੇ ਰੇਕੀ ਕੀਤੀ ਅਤੇ ਨਿਰਧਾਰਤ ਸਮੇਂ ਉੱਤੇ ਦੋਵਾਂ ਨੇ ਯੋਜਨਾ ਤੋਂ ਪਹਿਲਾਂ ਹੀ ਮਹਿੰਦਰ ਦੀ ਕਾਰ ਨੂੰ ਟੱਕਰ ਮਾਰ ਦਿੱਤੀ ਤੇ ਫਿਰ ਉਸ ਨੂੰ ਆਪਣੀ ਕਾਰ ਦੇ ਵਿੱਚ ਅਗਵਾ ਕਰਕੇ ਲੈ ਗਏ। ਹੁਣ ਜਦ ਕਾਲ ਕਰਦੇ ਨੇ ਜੋਤਾ ਸਿੰਘ ਤੇ ਮਹਿੰਦਰ ਸਿੰਘ ਉਹਦੀ ਆਵਾਜ਼ ਪਛਾਣ ਲੈਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੇ ਉਸ ਦਾ ਕਤਲ ਕਰ ਦਿੱਤਾ ਹੈਗਾ ਤੇ ਪੁਲਿਸ ਨੇ ਹੁਣ ਕੇਸ ਰਜਿਸਟਰ ਕਰਕੇ ਦੋਨਾਂ ਨੂੰ ਫੜ ਵੀ ਲਿਆ ਤੇ ਪੁਲਿਸ ਤਹਿਕੀਕਾਤ ਕਰ ਰਹੀ ਹੈ ਕਿ ਇਹਨਾਂ ਦੋਵਾਂ ਦੇ ਨਾਲ ਕੋਈ ਹੋਰ ਵੀ ਇਸ ਯੋਜਨਾ ਦੇ ਵਿੱਚ ਸੀ, ਕਿਸੇ ਹੋਰ ਦੀ ਵੀ ਸਾਜ਼ਿਸ਼ ਸੀ। ਹੁਣ ਸਭ ਤੋਂ ਵੱਡਾ ਸਵਾਲ ਇਸ ਮਸਲੇ ਦੇ ਵਿੱਚ ਆ ਕਿ ਇਹ ਐਨ ਆਰ ਆਈ ਦਾ ਜਿਹੜਾ ਕਾਤਲ ਆ ਉਹਦਾ ਰਿਸ਼ਤੇਦਾਰ ਹੀ ਨਿਕਲਿਆ।
ਪੁਲਿਸ ਦੋਸ਼ੀਆਂ ਦਾ ਪਿਛੋਕੜ ਵੀ ਲੱਭ ਰਹੀ ਹੈਗੀ ਹੈ ਕਿ ਕੀ ਉਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਵਿੱਚ ਉਹਨਾਂ ਦਾ ਨਾਮ ਬੋਲਦਾ, ਇਹ ਵੀ ਇਸ ਤੇ ਵੀ ਪੁਲਿਸ ਜਿਹੜੀ ਜਾਂਚ ਕਰੀ ਹੈ। ਲੇਕਿਨ ਲਗਾਤਾਰ ਪੰਜਾਬ ਵਿੱਚ ਅਜਿਹੇ ਬਹੁਤ ਜ਼ਿਆਦਾ ਕਤਲ ਹੋ ਰਹੇ ਨੇ ਤੇ ਲਾਜ਼ਮੀ ਤੌਰ ਤੇ ਉਹ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੀ ਫਿਰ ਅਸਰ ਪਾਉਂਦੇ। ਹਾਲਾਂਕਿ ਕਈ ਕੇਸ ਬਹੁਤੇ ਨਿੱਜੀ ਹੁੰਦੇ ਨੇ, ਜਿਵੇਂ ਐਨ ਆਰ I ਦਾ ਕਤਲ ਆ, ਲੇਕਿਨ ਫਿਲਹਾਲ ਆ ਕਿ ਉਸ ਤੋਂ ਪੈਸਿਆਂ ਦੀ ਦੋ ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਆ। ਜਦੋਂ ਆਵਾਜ਼ ਪਛਾਣੀ ਜਾਂਦੀ ਹੈ ਤੇ ਫਿਰ ਜਿਹੜੇ ਕਾਤਲ ਨੇ ਉਹ ਸਕੀਮ ਘੜਦੇ ਨੇ ਤੇ ਫਿਰ mohinder singh ਹੋਣਾਂ ਦਾ ਕਤਲ ਕਰ ਦਿੰਦੇ ਨੇ, ਅਗਵਾ ਕਰਦੇ ਨੇ। ਤੇ ਪੁਲਿਸ ਨੇ ਜੋ ਹੁਣ ਤੱਕ ਜਾਣਕਾਰੀ ਦਿੱਤੀ ਹੈ ਕਿ ਉਹਦੇ 'ਚ ਹੈ ਕਿ ਸਿਰ ਤੇ ਵਾਰ ਕੀਤੇ ਗਏ ਨੇ, ਸਿਰ 'ਚ ਦਾਤਰ ਮਾਰਿਆ ਗਿਆ ਤੇ ਫਿਰ ਲਾਸ਼ ਨੂੰ ਮੋਗੇ ਨਹਿਰ ਵਿੱਚ ਸੁੱਟ ਦਿੱਤਾ ਜਾਂਦਾ ਹੈ। ਫਿਲਹਾਲ ਪੁਲਿਸ ਹੋਰ ਜਾਂਚ ਕਰ ਰਹੀ ਹੈ ਕਿ ਆਖਰ ਇਹ ਪੂਰਾ ਮਸਲਾ ਹੁਣ ਤੱਕ ਜੋ ਖੁਲਾਸਾ ਹੋਇਆ ਕਿ ਰਿਸ਼ਤੇਦਾਰ ਕਾਤਲ ਨਿਕਲਿਆ, ਪਰ ਕੀ ਇਸ ਕਤਲ ਦੇ ਵਿੱਚ, ਕਤਲ ਯੋਜਨਾ ਵਿੱਚ ਕੋਈ ਹੋਰ ਤੀਜਾ ਬੰਦਾ ਵੀ? ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।